ਕੁਝ ਦੇਸ਼ਾਂ ਦੇ ਉੱਤੇ ਇਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ ਕਿ ਜੇ ਤੁਸੀਂ ਆਏ ਆ ਤਾਂ ਤੁਹਾਨੂੰ ਪ੍ਰੋਸੈਸ ਦੇ ਵਿੱਚ ਜ਼ੀਰੋ ਤੋਂ ਚੱਲਣਾ ਪੈਣਾ। ਬੀ ਸੀ ਦੀ ਸਰਕਾਰ ਨਿਯਮ ਬਣਾ ਸਕਦੀ ਆ ਕਿ ਜੀ ਅਸੀਂ ਆਈ ਸੀ ਬੀ ਸੀ ਕੋਲੋਂ ਟੈਸਟ ਦਵਾਉਣਾ ਹੈ ਜਾਂ ਅਸੀਂ ਪ੍ਰਾਈਵੇਟ ਬੰਦੇ ਕੋਲੋਂ ਦਵਾਉਣਾ, ਜਿਵੇਂ ਅਲਬਰਟਾ ਆ। ਜਿਹੜਾ ਟੈਂਪਰੇਰੀ ਵਿਜ਼ਿਟਰ ਆ ਉਹਨੂੰ ਕਮਰਸ਼ੀਅਲ ਲਾਇਸੈਂਸ ਨਹੀਂ ਮਿਲ ਸਕਦਾ। ਉਹ ਜਿਹੜੇ ਡਾਕੂਮੈਂਟਸ ਆਉਂਦੇ ਆ ਉਹ ਬਹੁਤੇ ਫੇਕ ਨਿਕਲੇ। ਉਹਦੇ ਵਿੱਚ ਬੰਦੇ ਨੇ ਕਾਰ ਚਲਾਈ ਨਹੀਂ ਹੁੰਦੀ, ਪਰ ਉਹ ਇੱਥੇ ਆ ਕੇ ਕਹਿੰਦਾ ਮੈਂ ਇੰਨੇ ਸਾਲ ਚਲਾਈ ਆ, ਤੇ ਉਹ ਜਿਹੜਾ ਕਾਗਜ਼ ਪੇਸ਼ ਕਰ ਰਿਹਾ ਉਹ ਆਨਲਾਈਨ ਕੈਨੇਡਾ ਵੈਰੀਫਾਈ ਨਹੀਂ ਕਰ ਸਕਦਾ।
B C nine A M show ਦੇ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਈ ਮਹੱਤਵਪੂਰਨ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਹਾਂ ਤੇ ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨੀ ਹੈ, ਉਹ ਕਰਨੀ ਹੈ ਕਿ ਜਿਹੜੀ ਟਰੱਕਿੰਗ ਇੰਡਸਟਰੀ ਹੈ, ਖਾਸ ਕਰਕੇ ਜਿਹੜੇ ਕਮਰਸ਼ੀਅਲ ਟਰੱਕ ਲਾਇਸੈਂਸ ਨੇ, ਇਹ ਪਿਛਲੇ ਦਿਨੀ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਰਹੇ ਤੇ ਹੁਣ ਕੁਝ ਤਬਦੀਲੀਆਂ ਕੈਨੇਡਾ ਦੀਆਂ ਇੱਕ ਪ੍ਰੋਵਿੰਸ ਦੇ ਵਿੱਚੋਂ ਵੀ ਚਰਚਾ ਦੇ ਵਿੱਚ ਨੇ। ਇਸ ਬਾਰੇ ਗੱਲਬਾਤ ਕਰਨ ਲਈ ਜਸਕਰਨ ਜੀ ਸਾਡੇ ਨਾਲ ਨੇ। ਜਸਕਰਨ ਜੀ, ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਸ਼ੁਕਰੀਆ।
ਜਸਕਰਨ, ਜਿਹੜੀ ਆਪਾਂ ਕਮਰਸ਼ੀਅਲ ਟਰੱਕ ਲਾਇਸੈਂਸ ਦੀ ਗੱਲ ਕਰਦੇ ਹਾਂ ਜਾਂ ਹੈਗੀ, ਤਾਂ ਓਨਟਾਰੀਓ ਪ੍ਰੋਵਿੰਸ ਦੇ ਵੱਲੋਂ ਇਹ 'ਚ ਤਬਦੀਲੀਆਂ ਕੀਤੀਆਂ ਗਈਆਂ ਨੇ। ਇਹ ਦੱਸੋ ਪਹਿਲਾਂ, ਇਹ ਤਬਦੀਲੀਆਂ ਹੈ ਕਿਹੜੀਆਂ ਜੀ?
ਇਹ ਕੁਝ ਖਾਸ ਤਬਦੀਲੀਆਂ ਕਰ ਰਹੇ ਆ। ਅਸਲ ਦੇ ਵਿੱਚ ਕੁਝ ਦੇਸ਼ਾਂ ਦੇ ਨਾਲ ਕੈਨੇਡਾ ਦਾ ਸਮਝੌਤਾ ਆ, ਉਹਨਾਂ ਦੇ ਵਿੱਚੋਂ ਜੇ ਕੋਈ ਬੰਦਾ ਕੈਨੇਡਾ ਦੇ ਵਿੱਚ ਆਉਂਦਾ ਉਹਨੂੰ ਐਜ਼ it is ਮਾੜੇ ਮੋਟੇ ਪ੍ਰੋਸੀਜਰ ਤੋਂ ਬਾਅਦ ਲਾਇਸੈਂਸ ਮਿਲ ਜਾਂਦਾ। ਕੋਈ ਇੰਗਲੈਂਡ ਤੋਂ ਆਉਂਦਾ, ਕੋਈ ਜਿਹੜਾ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ, ਇਹਨਾਂ ਦਾ। ਕੁਝ ਦੇਸ਼ਾਂ ਦੇ ਉੱਤੇ ਇਹਨਾਂ ਦੀ ਰਿਕੁਆਇਰਮੈਂਟ ਹੁੰਦੀ ਆ ਕਿ ਜੇ ਤੁਸੀਂ ਆਏ ਆ ਤਾਂ ਤੁਹਾਨੂੰ ਪ੍ਰੋਸੈਸ ਦੇ ਵਿੱਚ ਜ਼ੀਰੋ ਤੋਂ ਚੱਲਣਾ ਪੈਣਾ। ਜਿਵੇਂ ਓਨਟਾਰੀਓ ਦੇ ਵਿੱਚ ਜੀ ਟੂ ਜੀ ਉਹ ਲਾਇਸੈਂਸ ਸਾਰਾ ਉਸ ਤਰੀਕੇ ਨਾਲ ਚੱਲਣਾ ਪਊਗਾ। ਪਹਿਲਾਂ ਨੌਲੇਜ ਟੈਸਟ ਦੇਣਾ ਪਊਗਾ, ਫਿਰ ਟੈਸਟ ਤੇ ਫਿਰ ਉਹਦੀਆਂ ਅੱਗੇ ਜਿਹੜੀਆਂ ਕਲਾਸਿਸ ਹੁੰਦੀਆਂ ਨੇ। ਕਈ ਥਾਵਾਂ ਦੇ ਦੇਸ਼ਾਂ ਦੇ ਵਿੱਚੋਂ ਜੇਕਰ ਤੁਹਾਡੇ ਕੋਲ ਕੋਈ ਤਜਰਬਾ ਹੈਗਾ, ਤੁਸੀਂ ਉਸ ਦੇਸ਼ ਦੇ ਵਿੱਚ ਲੰਬਾ ਸਮਾਂ ਕਾਰ ਜਾਂ ਕੋਈ ਵਹੀਕਲ ਚਲਾਇਆ ਆ, ਉਹਦਾ ਇੰਸ਼ੋਰੈਂਸ ਤੁਹਾਡੇ ਕੋਲ ਹੈਗਾ, ਤੁਸੀਂ ਉਹ ਕਾਗਜ਼ ਪੱਤਰ ਉੱਥੇ ਦਿਖਾ ਦਿਓ ਉਹ ਤੁਹਾਨੂੰ ਦੋ ਚਾਰ ਸਟੈਪ ਜਿਹੜੇ ਪਹਿਲੇ ਨੇ ਉਹਨੂੰ ਤੁਸੀਂ ਸਕਿਪ ਕਰ ਸਕਦੇ ਆ।
ਜੀ,
ਜਿੱਦਾਂ ਬੀ ਸੀ ਦੇ ਵਿੱਚ ਵੀ ਆਪਾਂ ਕਰ ਸਕਦੇ ਹਾਂ, ਤੁਹਾਨੂੰ ਸਿੱਧਾ ਕਲਾਸ ਪੰਜ ਦਾ ਲਾਇਸੈਂਸ ਮਿਲ ਜਾਂਦਾ। ਓਨਟਾਰੀਓ ਦੇ ਵਿੱਚ ਵੀ ਪਹਿਲੇ ਸਟੈਪ ਜਿਹੜੇ ਆ ਉਹ ਪਾਸੇ ਹੋ ਜਾਂਦੇ ਆ, ਤੁਸੀਂ ਉਹ ਦਿਖਾ ਦਿੰਦੇ ਆ ਕਿ ਮੈਂ ਜੀ ਉੱਥੇ ਕਾਰ ਚਲਾਉਂਦਾ ਰਿਹਾ, ਉਹਨੂੰ ਮੰਨ ਕੇ ਤੁਹਾਨੂੰ ਅੱਗੇ ਲੈ ਜਾਂਦੇ। ਬੰਦੇ ਨੂੰ ਕਾਰ ਚਲਾਉਣੀ ਆਉਂਦੀ ਹੈ, ਥੋੜ੍ਹਾ ਬਹੁਤਾ ਟੈਸਟ ਲੈ ਕੇ ਇਹਨੂੰ ਮਾਨਤਾ ਦੇ ਦਿਓ, ਲਾਇਸੈਂਸ ਦੇ ਦਿਓ। ਉਹ ਜਿਹੜੇ ਡਾਕੂਮੈਂਟਸ ਆਉਂਦੇ ਆ ਉਹ ਬਹੁਤੇ ਫੇਕ ਨਿਕਲੇ ਉਹਦੇ ਵਿੱਚ ਬੰਦੇ ਨੇ ਕਾਰ ਚਲਾਈ ਨਹੀਂ ਹੁੰਦੀ, ਪਰ ਉਹ ਇੱਥੇ ਆ ਕੇ ਕਹਿੰਦਾ ਮੈਂ ਇੰਨੇ ਸਾਲ ਚਲਾਈ ਆ, ਤੇ ਉਹ ਜਿਹੜਾ ਕਾਗਜ਼ ਪੇਸ਼ ਕਰ ਰਿਹਾ ਉਹ ਆਨਲਾਈਨ ਕੈਨੇਡਾ ਵੈਰੀਫਾਈ ਨਹੀਂ ਕਰ ਸਕਦਾ, ਉਹਨੂੰ ਚੈੱਕ ਨਹੀਂ ਕੀਤਾ ਜਾ ਸਕਦਾ ਵੀ ਇਹ ਗੱਲ ਸੱਚੀ ਆ ਜਾਂ ਝੂਠੀ ਆ।
ਜੀ।
ਉਹ ਇਹਨਾਂ ਨੇ ਹੁਣ ਬੰਦ ਕਰ ਦਿੱਤਾ ਵੀ ਉਹਨੂੰ ਨਵੇਂ ਬੰਦੇ ਨੂੰ ਪ੍ਰੋਪਰ ਜੀ ਟੂ, ਜੀ ਵਨ ਸਾਰੇ ਟੈਸਟ ਪਾਸ ਕਰਕੇ ਹੀ ਅੱਗੇ ਜਾਣਾ ਪਊਗਾ।
ਜੀ।
ਦੂਜਾ ਅੰਟੈਰੀਓ ਨੇ ਇਹ ਕੀਤਾ ਕਿ ਜਿਹੜੇ ਕਮਰਸ਼ੀਅਲ ਲਾਇਸੈਂਸ ਨੇ, ਕਮਰਸ਼ੀਅਲ ਏ ਜਿਹੜਾ ਲਾਇਸੈਂਸ ਆ, ਉਹ ਦੇਣ ਦੇ ਲਈ ਤੁਹਾਡੇ ਕੋਲ ਇੱਕ ਸਾਲ ਜੀ ਲਾਇਸੈਂਸ ਹੋਣਾ ਹੀ ਚਾਹੀਦਾ, ਭਾਵੇਂ ਕੋਈ ਵੀ ਹਾਲਾਤ ਹੋਣ, ਸਿੱਧਾ ਨਹੀਂ ਮਿਲ ਸਕਦਾ।
ਮਤਲਬ ਸਿੱਧਾ ਨਹੀਂ ਮਿਲਣਾ।
ਜਿਹੜਾ ਟੈਂਪਰੇਰੀ ਵਿਜ਼ਿਟਰ ਆ, ਉਹਨੂੰ ਕਮਰਸ਼ੀਅਲ ਲਾਇਸੈਂਸ ਨਹੀਂ ਮਿਲ ਸਕਦਾ। ਜਿਹੜਾ ਵਿਅਕਤੀ ਇਹਨਾਂ ਥਾਵਾਂ ਦੇ ਉੱਤੋਂ, ਮਤਲਬ ਅਸਲ ਦੇ ਵਿੱਚ ਉਹ ਕਰ ਕੀ ਰਹੇ ਆ ਕਿ ਜਿਹੜਾ ਫਰਾਡ ਹੁੰਦਾ ਜਿਸ ਮਾਮਲੇ ਦੇ ਵਿੱਚ, ਉਹਨੂੰ ਉਹ ਕਹਿੰਦੇ ਸੀ ਜਿੰਨਾ ਮਰਜ਼ੀ ਰੋਕਣਾ, ਜਿੰਨਾ ਕੋਸ਼ਿਸ਼ ਕਰ ਰਿਹਾ ਰੋਕਣ ਦੀ। ਜਿਹੜਾ ਬੰਦਾ ਵਰਕ ਪਰਮਿਟ ਦੇ ਉੱਤੇ ਆ, ਉਹਨੂੰ ਆਮ ਤੌਰ ਦੇ ਉੱਤੇ ਲਾਇਸੈਂਸ ਪੰਜ ਸਾਲ ਦਾ ਮਿਲਦਾ ਸੀ।
ਜੀ।
ਇਹ ਕਹਿੰਦੇ ਉਦੋਂ ਹੀ ਤੱਕ ਲਾਇਸੈਂਸ ਮਿਲੂਗਾ ਜਦੋਂ ਤੱਕ ਦਾ ਉਹਦੇ ਕੋਲੇ ਵਰਕ ਵੀਜ਼ਾ ਆ। ਜੇ ਵੀਜ਼ਾ ਉਹਦਾ ਸਾਲ ਨੂੰ ਖਤਮ ਹੁੰਦਾ, ਅਸੀਂ ਪੰਜ ਸਾਲ ਦਾ ਲਾਇਸੈਂਸ ਨਹੀਂ ਦੇਣਾ, ਅਸੀਂ ਇਹਨੂੰ ਸਾਲ ਦਾ ਲਾਇਸੈਂਸ ਦੇਵਾਂਗੇ। ਇੱਕ ਇਹਦੇ ਨਾਲ ਇਹਨਾਂ ਨੇ ਹੋਰ ਜਿਹੜਾ ਇਹਦੇ ਵਿੱਚ ਜਿਹੜੀ ਵੱਡੀ ਤਬਦੀਲੀ ਕੀਤੀ ਹੈ ਇਸ ਲਾਇਸੈਂਸਿੰਗ ਪ੍ਰੋਸੈਸ ਦੇ ਵਿੱਚ, ਕਿ ਤੁਹਾਨੂੰ ਜਦੋਂ ਇਹ ਲਾਇਸੈਂਸ ਦਿੰਦੇ ਨੇ, ਮਤਲਬ ਜਦੋਂ ਇਹਨਾਂ ਨੇ ਆਪਣੇ ਵੱਲੋਂ ਜਿਹੜੇ ਉਹਨਾਂ ਦੇਸ਼ਾਂ ਤੋਂ ਆ ਕੇ ਤੁਸੀਂ ਲਾਇਸੈਂਸ ਲੈਂਦੇ ਆ, ਉਹਨੂੰ ਉਸ ਨਿਯਮ ਦੇ ਵਿੱਚੋਂ ਲੰਘਣਾ ਪਊਗਾ ਜਿਸ ਨਿਯਮ ਦੇ ਵਿੱਚੋਂ ਇੱਥੋਂ ਦਾ ਬੰਦਾ ਜ਼ੀਰੋ ਤੋਂ ਸਟਾਰਟ ਕਰਕੇ ਲੰਘਦਾ।
ਜੀ।
ਕਾਰਨ ਬੜਾ ਸਪਸ਼ਟ ਆ ਕਿ ਲੋਕਾਂ ਨੇ ਝੂਠ ਬੋਲ ਕੇ ਲਾਇਸੈਂਸ ਬਣਾ ਲਿਆ, ਉਸ ਲਾਇਸੈਂਸ ਦੇ ਨਾਲ ਹੁਣ ਐਕਸੀਡੈਂਟ ਹੋ ਰਹੇ ਆ। ਔਰ ਬਹੁਤ ਲੋਕਾਂ ਨੂੰ ਪਿੱਛੇ ਜੇ ਥੋੜਾ ਚਿਰ ਪਹਿਲਾਂ ਆਪਾਂ ਚਰਚਾ ਵੀ ਕੀਤੀ ਸੀ, ਅੰਟੈਰੀਓ ਸਰਕਾਰ ਨੇ ਚਿੱਠੀਆਂ ਭੇਜ ਦਿੱਤੀਆਂ ਕਿ ਸਾਨੂੰ ਲੱਗਦਾ ਤੁਹਾਡਾ ਲਾਇਸੈਂਸ ਠੀਕ ਨਹੀਂ ਹੈ, ਖਾਸ ਤੌਰ ਤੇ ਜਿਹੜੇ ਕਮਰਸ਼ੀਅਲ ਲਾਇਸੈਂਸ ਵਾਲੇ ਸੀ, ਵੀ ਤੁਸੀਂ ਆਪਣਾ ਲਾਇਸੈਂਸ ਦੁਬਾਰਾ ਟੈਸਟ ਲੈ ਕੇ ਲਓ। ਬੜੀ ਸਮੱਸਿਆ ਆਈ ਉਹਦੇ ਤੋਂ ਬਾਅਦ, ਕਿਉਂਕਿ ਜਿਹੜਾ ਇਹ ਡਰਾਈਵਿੰਗ ਵਾਲਾ ਹਿਸਾਬ ਕਿਤਾਬ ਆ ਕੈਨੇਡਾ ਦੇ ਵਿੱਚ, ਇਹ ਪ੍ਰੋਵਿੰਸਸ ਦਾ ਕੰਮ ਆ।
ਜੀ।
ਬੀਸੀ ਦੀ ਸਰਕਾਰ ਨਿਯਮ ਬਣਾ ਸਕਦੀ ਆ ਕਿ ਜੀ ਅਸੀਂ ਆਈਸੀਬੀਸੀ ਕੋਲੋਂ ਟੈਸਟ ਦਿਵਾਉਣਾ ਆ ਜਾਂ ਅਸੀਂ ਪ੍ਰਾਈਵੇਟ ਬੰਦੇ ਕੋਲੋਂ ਦਿਵਾਉਣਾ, ਜਿਵੇਂ ਅਲਬਰਟਾ ਆ, ਜਾਂ ਇੱਥੇ ਵੀ ਕਿਸੇ ਵੇਲੇ ਰਿਹਾ ਕਿ ਇੱਕ ਪ੍ਰਾਈਵੇਟ ਬੰਦੇ ਨੂੰ ਠੇਕਾ ਦੇ ਦਿੱਤਾ ਕਿ ਆਹ ਮੰਨ ਲਓ ਡਰਾਈਵਿੰਗ ਸਕੂਲ ਜਿਹੜਾ ਚਲਾ ਰਿਹਾ ਬੰਦਾ ਆ, ਉਹਨੂੰ ਕਹਿ ਦਿੱਤਾ ਕਿ ਭਾਈ ਤੂੰ ਟੈਸਟ ਲੈ ਕੇ ਇਸ ਬੰਦੇ ਨੂੰ ਲਾਇਸੈਂਸ ਦੇ ਦੇ, ਪਾਸ ਜਾਂ ਫੇਲ ਕਰ ਦੇ।
ਜੀ।
ਉੱਥੇ ਬਹੁਤ ਗੜਬੜਾਂ ਹੋਈਆਂ। ਮੰਨ ਲਓ ਜਿਹੜਾ ਬੰਦਾ ਮੈਨੂੰ ਜਾਣਦਾ ਸੀ, ਮੈਂ ਉਹਦੇ ਕੋਲੇ ਚਲੇ ਗਿਆ, ਉਹਨੇ ਕਈ ਵਾਰੀ ਟੈਸਟ ਵੀ ਨਹੀਂ ਲਿਆ, ਉਹ ਕਹਿੰਦਾ ਠੀਕ ਆ ਜੀ ਤੁਸੀਂ ਪਾਸ ਆ। ਅਲਬਰਟਾ ਦੇ ਵਿੱਚ ਹਜੇ ਵੀ ਲਗਭਗ ਇੱਦਾਂ ਦਾ ਪ੍ਰੋਸੈਸ ਆ ਕਿ ਪ੍ਰਾਈਵੇਟ ਬੰਦਿਆਂ ਦੇ ਕੋਲ ਜਿਹੜਾ ਕੰਟਰੈਕਟ ਆ, ਉਹ ਉਹਨੂੰ ਜਿਹੜਾ ਲਾਇਸੈਂਸ ਦੇ ਰਹੇ ਆ। ਅਲਬਰਟਾ ਦੇ ਵਿੱਚ ਵੱਖਰਾ ਆ, ਬੀਸੀ ਦੇ ਵਿੱਚ ਵੱਖਰਾ ਆ, ਓਂਟੈਰੀਓ ਦੇ ਵਿੱਚ ਵੱਖਰਾ ਆ। ਲੋਕ ਕੀ ਕਰਦੇ ਆ, ਬੀਸੀ ਦੇ ਵਿੱਚ ਕਲਾਸ ਵਨ ਦਾ ਜਿਹੜਾ ਲਾਇਸੈਂਸ ਆ, ਜਿਹਨੂੰ ਉੱਥੇ ਏ ਕਹਿੰਦੇ ਆ, ਜਿਹੜਾ ਕਮਰਸ਼ੀਅਲ ਲਾਇਸੈਂਸ ਆ ਟਰੱਕ ਚਲਾਉਣ ਵਾਲਾ ਵੱਡਾ, ਉਹ ਬੀਸੀ ਦੇ ਵਿੱਚ ਨਹੀਂ ਮਿਲਦਾ।
ਜੀ,
ਲੋਕ ਓਂਟੈਰੀਓ ਚਲੇ ਜਾਂਦੇ ਆ, ਉੱਥੇ ਜਾ ਕੇ ਲਾਇਸੈਂਸ ਬਣਾ ਲੈਂਦੇ ਆ, ਉੱਥੇ ਦੀ ਕੰਪਨੀ 'ਚ ਹਾਇਰ ਹੋ ਜੋ ਚਲਾਓ ਤਾਂ ਭਾਵੇਂ ਤੁਸੀਂ ਸਾਰੇ ਕੈਨੇਡਾ 'ਚ। ਜਦੋਂ ਇੱਕ ਪ੍ਰੋਵਿੰਸ ਦੇ ਵਿੱਚ ਲਾਇਸੈਂਸ ਬਣ ਗਿਆ, ਬੰਦਾ ਉਸ ਲਾਇਸੈਂਸ ਦੇ ਉੱਤੇ ਸਾਰੇ ਕੈਨੇਡਾ ਦੇ ਵਿੱਚ ਉਹ ਜਿਹੜਾ ਵਹੀਕਲ ਆ ਉਹ ਚਲਾ ਸਕਦਾ। ਹੁਣ ਜਿਹੜਾ ਹੁਣ ਨਵੀਂ ਇਹਨਾਂ ਨੇ ਤਬਦੀਲੀ ਅੰਟੈਰੀਓ ਨੇ ਕੀਤੀ ਆ, ਕਹਿੰਦੇ ਅਸੀਂ ਤੁਹਾਡਾ ਐਡਰੈਸ ਚੈੱਕ ਕਰਾਂਗੇ
ਅੱਛਾ, ਵੀ ਤੁਸੀਂ ਰਹਿੰਦੇ ਹੋ ਕਿ ਨਹੀਂ ਇੱਥੇ?
ਵੀ ਤੁਸੀਂ ਅੰਟੈਰੀਓ ਦੇ ਵਿੱਚ ਰਹਿੰਦੇ ਹੋ ਕਿ ਨਹੀਂ ਰਹਿੰਦੇ। ਜੇ ਤੁਸੀਂ ਅੰਟੈਰੀਓ 'ਚ ਰਹਿੰਦੇ ਹੋ ਫੇਰ ਹੀ ਲਾਇਸੈਂਸ ਬਣਾ ਸਕਦੇ ਆ। ਉਹਦੀਆਂ ਕੁੰਡੀਆਂ ਲੋਕਾਂ ਕੋਲੇ ਕਈ ਹੈਗੀਆਂ, ਅਸੀਂ ਮੂਵ ਕਰ ਗਏ, ਐਡਰੈਸ ਦਿਖਾ ਦੇਣਾ, ਮੁੜ ਕੇ ਅਸੀਂ ਵਾਪਸ ਆ ਗਏ। ਉਹਨਾਂ ਕੁੰਡੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣ ਦਾ ਯਤਨ ਕੀਤਾ ਜਾ ਰਿਹਾ। ਜਿਹੜੇ ਪਬਲਿਕ ਸੇਫਟੀ ਹੈ, ਇਹਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਸਵਾਲ ਬਹੁਤ ਚੱਕੇ ਗਏ ਆ, ਕੈਨੇਡੀਅਨ ਸਿਸਟਮ ਦੇ ਉੱਤੇ ਸਵਾਲ ਬਹੁਤ ਚੱਕੇ ਗਏ ਆ, ਲਾਇਸੈਂਸ ਦੇਣ ਦੀ ਪ੍ਰਕਿਰਿਆ ਦੇ ਉੱਤੇ ਬਹੁਤ ਸਵਾਲ ਚੱਕੇ ਗਏ ਆ। ਇਹ ਕੈਨੇਡਾ ਜਿਹੜਾ ਬੇਸਿਕਲੀ ਸਿਸਟਮ ਸਾਡਾ ਇਸ ਗੱਲ ਦੇ ਉੱਤੇ ਚੱਲਦਾ ਕਿ ਉਹ ਤੁਹਾਡੇ ਉੱਤੇ ਯਕੀਨ ਕਰਕੇ ਚੱਲਦਾ ਕਿ ਉਹਨਾਂ ਨੇ ਡਰਾਈਵਿੰਗ ਸਕੂਲ ਵਾਲੇ ਨੂੰ ਇਹ ਕਹਿ ਦਿੱਤਾ ਕਿ ਭਾਈ ਤੂੰ ਇੰਨੇ ਘੰਟੇ ਦਾ ਟਰੱਕ ਦਾ ਟੈਸਟ ਲੈਣਾ, ਇੰਨੇ ਘੰਟੇ ਇਹਨੂੰ ਚਲਾਉਣਾ ਆ, ਇੰਨੇ ਘੰਟੇ ਇਹਨੂੰ ਕਲਾਸਰੂਮ ਦੇ ਵਿੱਚ ਬੈਠ ਕੇ ਥਿਊਰੀ ਪੜ੍ਹਾਉਣੀ ਆ ਕਿ ਟਰੱਕ ਕੰਮ ਕਿੱਦਾਂ ਕਰਦਾ ਜਾਂ ਇਹਦਾ ਫਲਾਨਾ ਕਿੱਦਾਂ ਹੁੰਦਾ, ਇੰਨੇ ਘੰਟੇ ਆਹ ਕਰਨਾ।
ਜੀ।
ਜਦੋਂ ਤੂੰ ਇਹ ਕਰ ਦਿੱਤਾ ਫਿਰ ਤੂੰ ਸਾਈਨ ਕਰ ਦੇਣੇ। ਜਿਹੜਾ ਬੰਦਾ ਇੰਨੇ ਦਿਨ ਨਹੀਂ ਆਇਆ ਜਾਂ ਉਹਨੇ ਕਲਾਸਾਂ ਨਹੀਂ ਲਾਈਆਂ, ਉਹਨੂੰ ਤੁਸੀਂ ਕਹਿ ਦੇਣਾ ਕਿ ਅਸੀਂ ਲਾਇਸੈਂਸ ਨਹੀਂ ਦੇਣਾ, ਵੀ ਅਸੀਂ ਨਹੀਂ ਇਹਨੂੰ ਪਾਸ ਕਰਦੇ।
ਜੀ।
ਹੁਣ ਹੁੰਦਾ ਕੀ ਆ, ਉਹਨਾਂ ਨੇ ਕਹਿ ਦਿੱਤਾ ਕਿ ਇੰਨੀਆਂ ਥਿਊਰੀ ਦੀਆਂ ਕਲਾਸਾਂ ਤੁਹਾਨੂੰ ਲਾਉਣੀਆਂ ਪੈਣੀਆਂ, ਵੀ ਇੰਸਟ੍ਰਕਟਰ ਇੱਕ ਤੁਹਾਨੂੰ ਸਿਖਾਵੇ ਟਰੱਕ ਪ੍ਰੀ ਇੰਸਪੈਕਸ਼ਨ ਜਾਂ ਜੋ ਕੁਝ ਪ੍ਰੀ ਟ੍ਰਿਪ ਜੋ ਕੁਝ ਵੀ ਆ, ਉਹ ਕਲਾਸ 'ਚ ਪੜ੍ਹਾਵੇ। ਜਿਹੜਾ ਇੰਸਟ੍ਰਕਟਰ ਆ ਉਹ ਪੜ੍ਹਾਉਣਾ ਨਹੀਂ ਚਾਹੁੰਦਾ,
ਅੱਛਾ ਜੀ।
ਕਿਉਂਕਿ ਟੈਸਟ ਜਾਂ ਤਾਂ ਹੋਵੇ ਵੀ ਉਹਦਾ ਕਿਸੇ ਨੇ ਟੈਸਟ ਲੈਣਾ ਅੱਗਿਓਂ, ਜਦੋਂ ਟੈਸਟ ਲਾਉਂਗੇ ਤਾਂ ਫੇਰ ਉਹ ਪੜ੍ਹਨਾ ਪਊਗਾ। ਜਿਹੜਾ ਪੜ੍ਹਨ ਮਤਲਬ ਜਿਹੜਾ ਸਟੂਡੈਂਟ ਆ ਰਿਹਾ ਲਾਇਸੈਂਸ ਲੈਣ ਦੇ ਲਈ, ਉਹ ਪੜ੍ਹਨਾ ਨਹੀਂ ਚਾਹੁੰਦਾ। ਜਿਹੜਾ ਬੰਦਾ ਇੰਸਟ੍ਰਕਟਰ ਆ ਉਹ ਸਕੂਲ ਚਲਾ ਰਿਹਾ, ਉਹ ਪੜ੍ਹਾਉਣਾ ਨਹੀਂ ਚਾਹੁੰਦਾ, ਨਾ ਉਹਦੇ ਕੋਲੇ ਟਾਈਮ ਆ। ਉਹਨੂੰ ਲੱਗਦਾ ਵੀ ਮੈਂ ਦਿਹਾੜੀ ਕਿਤੇ ਲਾਵਾਂ, ਮੈਂ ਦਿਹਾੜੀ ਤੋੜ ਕੇ ਇੱਥੇ ਕਲਾਸਾਂ ਚੋਂ ਕੀ ਲੈਣਾ ਜਿਹਦਾ ਟੈਸਟ ਹੀ ਨਹੀਂ ਹੋਣਾ। ਪੜ੍ਹਾਉਣ ਵਾਲੇ ਨੂੰ ਇਹ ਲੱਗਦਾ ਵੀ ਮੈਂ ਚਾਰ ਬੰਦੇ ਹੋਰ ਕੱਢਾਂ, ਮੈਂ ਇਹਨੂੰ ਪੜ੍ਹਾ ਕੇ ਕੀ ਲੈਣਾ ਜਾਂ ਜਿਹਦਾ ਟੈਸਟ ਹੀ ਨਹੀਂ ਹੋਣਾ। ਇਸ ਕਰਕੇ ਕੈਨੇਡੀਅਨ ਸਿਸਟਮ ਇਹ ਮੰਨ ਕਰਦਾ ਮੰਨ ਕੇ ਚੱਲਦਾ ਵੀ ਜਦੋਂ ਅਸੀਂ ਤੁਹਾਨੂੰ ਕਹਿ ਦਿੱਤਾ, ਅਸੀਂ ਹਰ ਚੀਜ਼ ਨੂੰ ਚੈੱਕ ਨਹੀਂ ਕਰ ਸਕਦੇ, ਤੁਸੀਂ ਮੰਨ ਕੇ ਤੁਹਾਡੀ ਇਮਾਨਦਾਰੀ ਦੇ ਉੱਤੇ। ਉਹ ਜਿਹੜਾ ਕੰਮ ਗੜਬੜ ਹੋ ਰਿਹਾ ਆ, ਉਹਨੂੰ ਰੋਕਣ ਦੇ ਲਈ ਇਹ ਸਰਕਾਰ ਜਿਹੜੀ ਆ ਨਵੇਂ ਨਿਯਮ ਬਣਾ ਰਹੀ ਹੈ। ਅੰਟੈਰੀਓ ਨੇ ਪਹਿਲ ਕੀਤੀ ਆ, ਉਹ ਇਹਦੇ ਤੇ ਸਖਤੀ ਕਰ ਰਹੇ ਆ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਕਿ ਉਹਨਾਂ ਦੀ ਇਸ ਨੁਕਤੇ ਨੂੰ ਹੋਰ ਪ੍ਰੋਵਿੰਸ ਵੀ ਫੋਲੋ ਕਰਨਗੇ ਤੇ ਜਿਹੜੇ ਵਹੀਕਲ ਦੇ ਲਾਇਸੈਂਸ ਆ, ਡਰਾਈਵਿੰਗ ਲਾਇਸੈਂਸ ਆ, ਉਹਦੇ ਲਈ ਸਮੱਸਿਆ ਹੋਰ ਵਧੂਗੀ।
ਸੋ ਵਾਕਈ ਚੰਗੀ ਸੁਰੱਖਿਆ ਦੇ ਮੱਦੇਨਜ਼ਰ ਕਦਮ ਚੁੱਕੇ ਜਾ ਰਹੇ ਨੇ, ਪਰ ਜਦੋਂ ਅਮਰੀਕਾ ਦੀ ਆਪਾਂ ਗੱਲ ਕਰਦੇ ਹਾਂ ਕਿ ਇੱਕ ਹੋਰ ਐਕਸੀਡੈਂਟ ਦੀ ਘਟਨਾ ਵਾਪਰੀ ਕਿ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ, ਤਾਂ ਉਹਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਕੁਝ ਹੋਇਆ। ਤਾਂ ਹੁਣ ਅਮਰੀਕੀ ਸਰਕਾਰ ਦਾ ਕੀ ਰੁਖ ਹੈ ਕਮਰਸ਼ੀਅਲ ਲਾਇਸੈਂਸ ਨੂੰ ਲੈ ਕੇ? ਟਰੰਪ ਐਡਮਿਨਿਸਟ੍ਰੇਸ਼ਨ ਕੀ ਕਰ ਰਿਹਾ ਜਾਂ ਇਹਨਾਂ ਘਟਨਾਵਾਂ ਨੂੰ ਤੁਸੀਂ ਕੀ ਦੇਖਦੇ ਹੋ ਕਿ ਇਹਦੇ ਕੀ ਕਾਰਨ ਨੇ?
ਦੇਖੋ, ਟਰੰਪ ਐਡਮਿਨਿਸਟ੍ਰੇਸ਼ਨ ਜਿਹੜੇ ਕੱਚੇ ਬੰਦੇ ਨੇ ਉਹਨਾਂ ਦੇ ਸਖਤ ਖਿਲਾਫ ਆ। ਉਹਨਾਂ ਨੂੰ ਇਸ ਗੱਲ ਦੀ ਤਕਲੀਫ ਆ ਕਿ ਲੋਕ ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਏ ਆ, ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋ ਕੇ ਇੱਥੇ ਉਹ ਮਤਲਬ ਗਲਤ ਕੰਮ ਕਰ ਰਹੇ ਆ। ਹਾਲਾਂਕਿ ਅੰਕੜੇ ਦੱਸਦੇ ਆ ਕਿ ਗੈਰ ਗੈਰ ਕਾਨੂੰਨੀ ਨਹੀਂ, ਅਸਲ 'ਚ ਅਨਡਾਕੂਮੈਂਟਡ ਕਹਿੰਦੇ ਉਹਨੂੰ, ਜਿਨ੍ਹਾਂ ਕੋਲੇ ਪੇਪਰ ਹੈ ਨਹੀਂ, ਉਹ ਇੰਨੇ ਗਲਤ ਕੰਮ ਕਰਦੇ ਨਹੀਂ ਜਿੰਨਾ ਉਹਨਾਂ ਦਾ ਰੌਲਾ ਪੈ ਗਿਆ।
ਜੀ
ਹੁਣ ਜਦੋਂ ਵੀ ਰਾਸ਼ਟਰਪਤੀ ਟਰੰਪ ਦੇ ਕੋਲ ਜਾਂ ਟਰੰਪ ਪ੍ਰਸ਼ਾਸਨ ਦੇ ਕੋਲ ਇਸ ਤਰ੍ਹਾਂ ਦਾ ਕੋਈ ਨੁਕਤਾ ਆਊਗਾ, ਉਹ ਉਸ ਗੱਲ ਨੂੰ ਚੱਕਣਗੇ।
ਜੀ
ਚੱਕਣਗੇ ਦਾ ਮਤਲਬ ਹਾਈਲਾਈਟ ਕਰਨਗੇ, ਤਾਂ ਕਿ ਉਹ ਇਹ ਸਿੱਧ ਕਰ ਸਕਣ ਕਿ ਜੋ ਅਸੀਂ ਕਹਿੰਦੇ ਸੀ ਉਹ ਠੀਕ ਆ। ਰਾਸ਼ਟਰਪਤੀ ਦੀ ਚੋਣ ਦੇ ਲਈ ਜਦੋਂ ਡਿਬੇਟ ਸੀ, ਉਹਦੇ ਵਿੱਚ ਇੱਥੇ ਤੱਕ ਰਾਸ਼ਟਰਪਤੀ ਟਰੰਪ ਨੇ ਕਹਿ ਦਿੱਤਾ ਸੀ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਲੋਕਾਂ ਦੇ ਕੁੱਤੇ ਬਿੱਲੀਆਂ ਚੱਕ ਚੱਕ ਖਾਈ ਜਾਂਦੇ ਆ, ਜਿਹੜੀ ਕਿ ਗੱਲ ਸ਼ਾਇਦ ਉਨੀ ਸੱਚ ਨਹੀਂ ਸੀ, ਕਿਉਂਕਿ ਉਹਨਾਂ ਦੀ ਥਿਊਰੀ ਇਹ ਆ ਜਾਂ ਉਹ ਇਸ ਧਾਰਨਾ ਨੂੰ ਮੰਨਦੇ ਆ ਕਿ ਕੱਚੇ ਬੰਦੇ ਸਾਡੇ ਦੇਸ਼ ਦਾ ਨੁਕਸਾਨ ਕਰਦੇ ਆ, ਅਸੀਂ ਇਹ ਛੱਡਣੇ ਨਹੀਂ।
ਜੀ ਕਾਫੀ ਚਰਚਾ ਚ ਰਹੀ ਸੀ ਗੱਲ ਉਹ।
ਹੁਣ ਡਿਟੈਂਸ਼ਨ ਸੈਂਟਰ ਬਣ ਰਹੇ ਆ, ਆਈਸ ਦੇ ਵਿੱਚ ਭਰਤੀ ਹੋ ਰਹੀ ਆ, ਰੇਡਾਂ ਪੈ ਰਹੀਆਂ, ਮਤਲਬ ਬਹੁਤ ਉਹਨਾਂ ਦਾ ਟਾਰਗੇਟ ਆ ਕਿ ਤਿੰਨ ਚਾਰ ਹਜ਼ਾਰ ਬੰਦਾ ਰੋਜ਼ ਫੜ ਕੇ ਆਪਾਂ ਭੇਜਣਾ ਹੀ ਭੇਜਣਾ ਆ ਬਾਹਰ। ਉਹ ਸਾਰੇ ਕੁਛ ਦੇ ਵਿੱਚ ਜਦੋਂ ਕੋਈ ਇਹੋ ਜਿਹਾ ਬੰਦਾ ਗਲਤੀ ਕਰ ਦਿੰਦਾ ਜਿਹੜਾ ਕਿ ਉੱਥੋਂ ਦਾ ਸਿਟੀਜ਼ਨ ਜਾਂ ਉੱਥੋਂ ਦਾ ਗ੍ਰੀਨ ਕਾਰਡ ਹੋਲਡਰ ਨਹੀਂ ਆ, ਤਾਂ ਫਿਰ ਉਹ ਸਿੱਧ ਕਰ ਦਿੰਦੇ ਕਿ ਅਸੀਂ ਪਹਿਲਾਂ ਹੀ ਕਹਿੰਦੇ ਸੀ ਇਹ ਜਿਹੜੇ ਕੱਚੇ ਬੰਦੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਆਏ ਆ, ਉਹਨਾਂ ਨੇ ਇੱਥੇ ਬਹੁਤ ਗਲਤ ਕੰਮ ਕੀਤੇ ਆ। ਜਿਹੜਾ ਉਹ ਮੁੰਡੇ ਨੇ ਦੋ ਮਹੀਨੇ ਪਹਿਲਾਂ ਦੀ ਘਟਨਾ ਸੀ, ਹਰਜਿੰਦਰ ਸਿੰਘ ਸ਼ਾਇਦ ਉਹਦਾ ਨਾਂ ਸੀ, ਉਹਨੇ ਯੂ ਟਰਨ ਲੈ ਲਿਆ ਤੇ ਉੱਥੇ ਮੌਤ ਹੋ ਗਈ ਸੀ ਲੋਕਾਂ ਦੀ, ਐਕਸੀਡੈਂਟ ਹੋ ਗਿਆ, ਸਾਰਾ ਕਸੂਰ ਉਹਦਾ ਸਾਹਮਣੇ ਆਇਆ ਜਿੰਨਾ ਕੁ ਉੱਥੋਂ ਪਤੇ ਲੱਗੀ ਗੱਲ।
ਜੀ
ਹੁਣ ਆ ਦੋ ਤਿੰਨ ਦਿਨ ਪਹਿਲਾਂ ਜਿਹੜਾ ਜਸ਼ਨਪ੍ਰੀਤ ਸਿੰਘ ਆ ਮੁੰਡਾ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਇਹਦਾ ਪਿੰਡ ਆ, ਜਿਹੜਾ ਉਹ ਛੋਟੇ ਸਰਾਲਾ ਸ਼ਾਇਦ ਇਦਾਂ ਦਾ ਕੋਈ ਨਾਂ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਦੋਂ ਮੁਕੇਰੀਆਂ ਤੋਂ ਜਾਈਏ ਉੱਥੇ ਦਰਿਆ ਦੇ ਕੰਢੇ ਦੇ ਉੱਤੇ ਇਹ ਪਿੰਡ ਪੈਂਦਾ।
ਜੀ।
ਉਹਨੇ ਸਿੱਧੇ ਦਾ ਸਿੱਧਾ ਟਰੱਕ ਜਿਹੜਾ ਉਹਦੇ ਕੋਲੋਂ ਰੁਕਿਆ ਨਹੀਂ, ਮੂਹਰੇ ਟ੍ਰੈਫਿਕ ਸਲੋ ਸੀਗਾ, ਐਸਯੂਵੀ ਤੇ ਅੱਗੇ ਚੱਲਦਾ ਚੱਲਦਾ ਚਲੇ ਗਿਆ, ਐਸਯੂਵੀ ਨੂੰ ਅੱਗ ਲੱਗ ਗਈ, ਤਿੰਨ ਬੰਦੇ ਸੜ ਗਏ, ਇੱਕ ਪਛਾਣ ਹੋਇਆ, ਦੋ ਦੀ ਹਜੇ ਤੱਕ ਪਛਾਣ ਨਹੀਂ ਹੋਈ ਕਿਉਂਕਿ ਸੜ ਹੀ ਇੰਨੇ ਗਏ ਸੀ। ਉਹ ਵੀ ਬਾਈ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ। ਹੁਣ ਇਹ ਸਾਰਾ ਨੈਰੇਟਿਵ ਇਸ ਤਰੀਕੇ ਨਾਲ ਬਣ ਗਿਆ ਕਿ ਜਿਹੜੇ ਬੰਦੇ ਕੱਚੇ ਆ, ਜਿਹੜੇ ਬੰਦੇ ਮਾੜੇ ਆ, ਜਿਹੜੇ ਬੰਦੇ ਆਹ ਆ, ਇਹ ਮਾੜਾ ਕੰਮ ਕਰਦੇ, ਇਹਨਾਂ ਦੇ ਉੱਤੇ ਸਖਤੀ ਕੀਤੀ ਜਾਣੀ ਚਾਹੀਦੀ ਹੈ। ਹਾਲਾਂਕਿ ਉਸ ਨੌਜਵਾਨ ਦੇ ਪਿੰਡ ਉਹਦੇ ਘਰਦਿਆਂ ਨੇ ਕਿਹਾ ਕਿ ਸਾਡਾ ਮੁੰਡਾ ਅੰਮ੍ਰਿਤਧਾਰੀ ਹੈ, ਸਾਡਾ ਮੁੰਡਾ ਕੋਈ ਨਸ਼ਾ ਨਹੀਂ ਕਰਦਾ, ਨਸ਼ਾ ਕਰਦਾ ਤਾਂ ਕੀ, ਉਹ ਕਹਿੰਦੇ ਨੇੜੇ ਵੀ ਨਹੀਂ ਜਾਂਦਾ।
ਜੀ।
ਉਹਦੇ ਪਿੰਡ ਦੇ ਵਿੱਚ ਉਹਨਾਂ ਨੇ ਰੈਲੀ ਕੀਤੀ, ਰੈਲੀ ਦੇ ਵਿੱਚ ਉਹਨਾਂ ਨੇ ਐਸਜੀਪੀਸੀ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਭਾਰਤ ਕੇਂਦਰ ਸਰਕਾਰ ਤੋਂ ਮੰਗ ਕੀਤੀ ਆ ਕਿ ਸਾਨੂੰ ਵਿੱਚ ਪੈ ਕੇ ਇਨਸਾਫ ਦਵਾਇਆ ਜਾਵੇ। ਇਨਸਾਫ ਹੋਏ ਕਹਿੰਦੇ ਕਿ ਠੀਕ ਐਕਸੀਡੈਂਟ ਹੋ ਗਿਆ, ਬਹੁਤ ਮਾੜੀ ਗੱਲ ਹੋਈ, ਇਸ ਗੱਲ ਸਾਡੇ ਲਈ ਵੀ ਮਾੜੀ ਆ, ਪਰ ਜਿਹੜਾ ਇਲਜ਼ਾਮ ਸਾਡੇ ਮੁੰਡੇ ਤੇ ਲੱਗ ਰਿਹਾ ਕਿ ਇਹ ਨਸ਼ਾ ਕਰਦਾ, ਇਹਨੇ ਨਸ਼ਾ ਕੀਤਾ ਸੀ, ਇਹ ਗਲਤ ਆ, ਇਹ ਨਹੀਂ ਹੋਣਾ ਚਾਹੀਦਾ।
ਜੀ
ਹੁਣ ਇੱਕ ਪਾਸੇ ਜਿਹੜੀਆਂ ਅਮਰੀਕਾ ਦੀਆਂ ਏਜੰਸੀਜ਼ ਨੇ ਉਹ ਗਲਤ ਨਹੀਂ ਕਹਿ ਸਕਦੀਆਂ। ਉਹਨਾਂ ਨੇ ਜੇ ਕਿਹਾ ਆ ਕਿ ਹੀ ਵਾਜ਼ ਅੰਡਰ ਇਨਫਲੂਐਂਸ, ਤਾਂ ਉਹਦਾ ਮਤਲਬ ਇਹ ਹੈ ਕਿ ਉਹ ਡਰੱਗ ਉਹਨੇ ਲਈ ਸੀ। ਹੁਣ ਡਰੱਗ ਕਿਹੜੀ ਲਈ ਸੀ, ਉਹ ਕਿਹਨੂੰ ਮੰਨਦੇ ਆ, ਇਹ ਉਹਨਾਂ ਦੀ ਜਿਹੜਾ ਨੁਕਤਾ ਆ, ਉਹਦੇ ਘਰ ਦੇ ਵੀ ਨਹੀਂ ਝੂਠ ਬੋਲ ਸਕਦੇ, ਉਹ ਵੀ ਆਪਣੀ ਥਾਂ ਦੇ ਉੱਤੇ ਸੱਚੇ ਨੇ।
ਜੀ।
ਉਸ ਇਨਸੀਡੈਂਟ ਦੇ ਵਿੱਚ ਲੱਗਦਾ ਇਹ ਆ, ਜਿੱਦਾਂ ਵੀਡੀਓ ਦੇ ਵਿੱਚ ਉਹ ਕ੍ਰੈਸ਼ ਹੁੰਦੀ ਹੈ, ਕਿ ਜੇ ਬੰਦੇ ਨੇ ਸ਼ਰਾਬ ਪੀਤੀ ਹੋਵੇ ਜਾਂ ਨਸ਼ਾ ਵੀ ਕੀਤਾ ਹੋਵੇ ਨਾ, ਉਹਨੂੰ ਸਾਹਮਣੇ ਦਿਸਦਾ ਹੁੰਦਾ, ਉਹ ਬ੍ਰੇਕ ਲਾ ਕੇ ਕੁਛ ਨਾ ਕੁਛ ਰੋਕਣ ਦਾ ਯਤਨ ਜ਼ਰੂਰ ਕਰਦਾ, ਭਾਵੇਂ ਜਿੰਨਾ ਮਰਜ਼ੀ ਸੁਰਤ ਸਿਰ ਨਾ ਹੋਵੇ, ਟਰੱਕ ਨੂੰ ਇੱਧਰ ਲੈ ਕੇ ਜਾਓ, ਇੱਧਰ ਲੈ ਕੇ ਜਾਓ। ਉਹਦੇ ਚੋਂ ਇਦਾਂ ਲੱਗਦਾ ਵੀ ਸ਼ਾਇਦ ਉਹ ਡਿਸਟਰੈਕਟਡ ਸੀ, ਜਾਂ ਤਾਂ ਫੋਨ ਦੇ ਉੱਤੇ ਜਾਂ ਕਿਸੇ ਪਾਸੇ ਉਹਦਾ ਧਿਆਨ ਉਹਨੂੰ ਦਿਸ ਹੀ ਨਹੀਂ ਰਿਹਾ ਸੀ ਕਿ ਅੱਗੇ ਟ੍ਰੈਫਿਕ ਖੜਾ ਹੈ, ਤੇ ਉਹ ਸਿੱਧਾ ਹੀ ਮਤਲਬ ਬਲਾਈਂਡਲੀ ਉਹਦੇ ਵਿੱਚ ਆ ਕੇ ਵੱਜਿਆ।
ਜੀ, ਧਿਆਨ ਨਹੀਂ ਸੀ
ਹੁਣ ਇਹ ਜਿਹੜਾ ਰਾਸ਼ਟਰਪਤੀ ਟਰੰਪ ਉਹਨਾਂ ਦੀ ਪਾਲਿਸੀ ਸੀ, ਉਹ ਇਹ ਆ ਕਿ ਇਹ ਕਿਉਂਕਿ ਕੱਚੇ ਇਦਾਂ ਕਰਦੇ। ਦੂਜੀ ਉਹਨਾਂ ਦੀ ਨੀਤੀ ਇਹ ਆ ਕਿ ਜਿਹੜੀਆਂ ਡੈਮੋਕ੍ਰੈਟ ਸਟੇਟਾਂ ਨੇ, ਕੈਲੀਫੋਰਨੀਆ ਆ, ਇਲੀਨੋਇਸ ਆ, ਇਹ ਅਸਲ ਦੇ ਵਿੱਚ ਇਹਨਾਂ ਦੇ ਹੱਕ 'ਚ ਆ ਤੇ ਇਹ ਗਲਤ ਆ ਬਈ ਡਰਾਈਵਿੰਗ ਦੇ ਨਿਯਮ ਸਖਤ ਹੋਣੇ ਚਾਹੀਦੇ ਆ।
ਜੀ।
ਇਹ ਜਿਹੜੀਆਂ ਸਟੇਟਾਂ ਨੇ ਕਰ ਨਹੀਂ ਰਹੀਆਂ। ਡੈਮੋਕ੍ਰੈਟਾਂ ਨੂੰ ਉਹਨਾਂ ਨੇ ਕਿਹਾ, ਕੈਲੀਫੋਰਨੀਆ ਅਮਰੀਕਾ ਦੀ ਸਭ ਤੋਂ ਵੱਡੀ ਸਟੇਟ, ਗੈਵਨ ਨਿਊਸਮ ਉੱਥੋਂ ਦੇ ਗਵਰਨਰ, ਉਹਨਾਂ ਨੂੰ ਟਰੰਪ ਪ੍ਰਸ਼ਾਸਨ ਨੇ ਕਿਹਾ ਵੀ ਇਹਨਾਂ ਨੂੰ ਅੰਗਰੇਜ਼ੀ ਆਉਣੀ ਜ਼ਰੂਰੀ ਆ, ਇਹ ਜਿੱਦਾਂ ਜਿੱਦਾਂ ਅਸੀਂ ਕਹਿੰਦੇ ਆ ਉਹਨਾਂ ਸ਼ਰਤਾਂ ਨੂੰ ਲਾਗੂ ਕਰੋ, ਫਿਰ ਲਾਇਸੈਂਸ ਦਿਓ।
ਜੀ,
ਉਹਨਾਂ ਨੇ ਲਾਗੂ ਨਹੀਂ ਕੀਤੀਆਂ। ਉਹ ਕਹਿੰਦੇ ਜੀ ਸਾਡਾ ਪਹਿਲਾਂ ਹੀ ਹਿੱਸਾ ਹੈਗਾ, ਅੰਗਰੇਜ਼ੀ ਆਉਂਦੀ ਹੈ, ਅਸੀਂ ਉਹ ਦੇਖ ਕੇ ਹੀ ਟੈਸਟ ਲੈਂਦੇ ਆ ਤੇ ਪਾਸ ਕਰਦੇ ਆ। ਇਸ ਕਰਕੇ ਇਹਦੇ ਨਾਲ ਹੁਣ ਦੋ ਤਬਦੀਲੀਆਂ ਆ ਰਹੀਆਂ। ਇੱਕ ਉਹ ਆਪਣੀ ਗੱਲ ਉਹਨਾਂ ਦੀ ਸਿੱਧ ਹੋ ਰਹੀ ਹੈ ਸਹੀ ਸਾਬਤ ਕਿ ਕੱਚੇ ਬੰਦੇ ਹੀ ਗਲਤ ਕੰਮ ਕਰ ਰਹੇ ਆ, ਉਹਨਾਂ ਦਾ ਇਹ ਜ਼ਿਆਦਾ ਆ।
ਜੀ
ਦੂਜੀ ਕਿ ਜਿਹੜੀਆਂ ਡੈਮੋਕ੍ਰੈਟ ਸਟੇਟਾਂ ਨੇ ਉਹ ਸਾਡੀਆਂ ਇੰਸਟਰਕਸ਼ਨਸ ਨੂੰ ਫੋਲੋ ਨਹੀਂ ਕਰ ਰਹੀਆਂ। ਇਹ ਕੈਲੀਫੋਰਨੀਆ ਦੀ ਇੱਕ ਬਹੁਤ ਵੱਡੀ ਉਹਨਾਂ ਨੇ ਫੰਡਿੰਗ ਵੀ ਰੋਕੀ ਆ ਕਿ ਕਿਉਂਕਿ ਤੁਸੀਂ ਅੰਗਰੇਜ਼ੀ ਵਾਲੀ ਗੱਲ ਸਾਡੇ ਕਹੇ ਅਨੁਸਾਰ ਲਾਗੂ ਨਹੀਂ ਕੀਤੀ, ਇਸ ਕਰਕੇ ਅਸੀਂ ਤੁਹਾਡੀ ਜਿਹੜੀ ਫੈਡਰਲ ਸਰਕਾਰ ਨੇ ਫੰਡਿੰਗ ਦੇਣੀ ਆ ਰੋਕ ਰਹੇ ਹਾਂ।
ਜੀ
ਸੋ ਦੋ ਕੰਮ ਹੋ ਰਹੇ ਆ। ਇੱਕ ਤਾਂ ਉਹਨਾਂ ਦੀ ਗੱਲ ਇਹਦੇ ਨਾਲ ਇੱਕ ਇੱਕ ਹੁੰਦੇ ਆ ਅੰਕੜੇ, ਅੰਕੜੇ ਕੀ ਕਹਿੰਦੇ ਆ ਬਈ ਇੱਥੇ ਕ੍ਰਾਈਮ ਵੱਧ ਗਿਆ, ਘਟ ਗਿਆ ਜਾਂ ਕੀ ਹੋ ਗਿਆ।
ਜੀ
ਇੱਕ ਹੁੰਦੀ ਆ ਉੱਡਦੀ ਉੱਡਦੀ ਗੱਲ ਜਾਂ ਇੱਕ ਉਸ ਤਰ੍ਹਾਂ ਦੀ ਤਸਵੀਰ ਬਣ ਜਾਂਦੀ ਆ। ਹੁਣ ਤਸਵੀਰ ਅੰਕੜੇ ਪਤਾ ਨਹੀਂ ਕੀ ਆ ਕਿ ਕਿੰਨੇ, ਹੁਣ ਲੋਕ ਇਸ ਗੱਲ ਨੂੰ ਵੀ ਡਿਫੈਂਡ ਕਰੀ ਜਾਂਦੇ ਕਿ ਦੇਖੋ ਜੀ ਗੋਰੇ ਡਰਾਈਵਰ ਕਿਹੜਾ ਐਕਸੀਡੈਂਟ ਨਹੀਂ ਕਰਦੇ। ਹੁਣ ਪਹਿਲੀ ਗੱਲ ਤਾਂ ਟਰੱਕਿੰਗ ਇੰਡਸਟਰੀ ਦੇ ਵਿੱਚ ਸਾਡੇ ਲੋਕ ਹੀ ਜ਼ਿਆਦਾ ਆ, ਉਹ ਰਹਿ ਹੀ ਨਹੀਂ ਗਏ ਕਿਉਂਕਿ ਟਰੱਕਿੰਗ ਇੰਡਸਟਰੀ ਦਾ ਹਾਲ ਹੀ ਇਦਾਂ ਦਾ ਹੋ ਗਿਆ।
ਜੀ,
ਜਿਹੜੇ ਜ਼ਿਆਦਾ ਨੇ ਫਿਰ ਸ਼ਿਕਾਇਤਾਂ ਜਾਂ ਗਲਤੀਆਂ ਵੀ ਉਹਨਾਂ ਦੀਆਂ ਜ਼ਿਆਦਾ ਹੋਣਗੀਆਂ।
ਉਹਨਾਂ ਦੀਆਂ ਜ਼ਿਆਦਾ ਹੋਣਗੀਆਂ।
ਪਰ ਇਸ ਗੱਲ ਨੂੰ ਇਦਾਂ ਕਹਿ ਕੇ ਵੀ ਨਹੀਂ ਡਿਫੈਂਡ ਕੀਤਾ ਜਾ ਸਕਦਾ ਕਿ ਦੇਖੋ ਜੀ ਫਲਾਨੇ ਵੀ ਕਰਦੇ ਤੇ ਸਾਡੇ ਕੋਲ ਹੋ ਗਈ, ਕਿਹੜੀ ਗੱਲ ਆ। ਜਿਹੜੀ ਗਲਤੀ ਆ ਉਹ ਗਲਤੀ ਆ। ਇਸ ਚੀਜ਼ ਦੇ ਨਾਲ ਇੱਕ ਇਹ ਗੱਲ ਸਿੱਧ ਹੋ ਗਈ ਕਿ ਕੱਚੇ ਗਲਤੀਆਂ ਕਰਦੇ ਆ, ਦੂਜੀ ਇਹ ਸਿੱਧ ਹੋ ਗਈ ਕਿ ਜਿਹੜੀਆਂ ਡੈਮੋਕ੍ਰੈਟ ਸਟੇਟਾਂ ਸਾਡਾ ਕਹਿਣਾ ਨਹੀਂ ਮੰਨਦੀਆਂ ਉੱਥੇ ਆ ਗਲਤੀਆਂ ਹੋ ਕੇ ਤੇ ਆ ਨੁਕਸਾਨ ਜਿਹੜਾ ਹੋ ਰਿਹਾ। ਸੋ ਦੋ ਗੱਲਾਂ ਦੀ ਰਾਜਨੀਤੀ ਉੱਥੇ ਇਸ ਡਰਾਈਵਿੰਗ ਨੂੰ ਲੈ ਕੇ ਚੱਲ ਰਹੀ ਹੈ ਜੀ।
ਬਹੁਤ ਬਹੁਤ ਧੰਨਵਾਦ ਜਸਕਰਨ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਸੋ ਵਾਕਈ ਜਦੋਂ ਅਸੀਂ ਕਮਰਸ਼ੀਅਲ ਟਰੱਕਿੰਗ ਦੇ ਲਾਇਸੈਂਸ ਦੀ ਗੱਲ ਕਰਦੇ ਹਾਂ, ਤਾਂ ਜਿੱਥੇ ਅਮਰੀਕਾ ਦੇ ਵਿੱਚ ਟਰੰਪ ਐਡਮਿਨਿਸਟ੍ਰੇਸ਼ਨ ਇਸ ਦੇ ਵਿੱਚ ਤਬਦੀਲੀਆਂ ਜਾਂ ਸਖਤੀ ਕਰ ਰਿਹਾ, ਉੱਥੇ ਓਨਟਾਰੀਓ ਦੀ ਸਰਕਾਰ ਦੇ ਵੱਲੋਂ ਵੀ ਫਰਾਡ ਰੋਕਣ ਦੇ ਲਈ ਇਹ ਕਦਮ ਚੁੱਕੇ ਗਏ ਨੇ। ਸੋ ਜੇ ਆਪਾਂ ਰੋਡ ਸੇਫਟੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਲਈ ਇਹ ਵਧੀਆ ਕਦਮ ਨੇ, ਕਿਉਂਕਿ ਕੋਈ ਵੀ ਗਵਰਨਮੈਂਟ ਜੇਕਰ ਕੋਈ ਤਬਦੀਲੀ ਕਰਦੀ ਹੈ ਤਾਂ ਉਸੇ ਐਂਗਲ ਤੋਂ ਕਰਦੀ ਹੈ ਕਿ ਸੁਰੱਖਿਆ ਨੂੰ ਹੋਰ ਬਿਹਤਰ ਜਿਹੜਾ ਉਹ ਕੀਤਾ ਜਾ ਸਕੇ। ਤੇ ਜੇਕਰ ਕਿਸੇ ਨੇ ਕਮਰਸ਼ੀਅਲ ਟਰੱਕ ਡਰਾਈਵਿੰਗ ਲਾਇਸੈਂਸ ਲੈਣਾਗਾ ਤਾਂ ਉਹਨੂੰ ਵੀ ਵਾਕਈ ਸਾਰੇ ਕਾਇਦੇ ਕਾਨੂੰਨਾਂ ਦੀ ਪਾਲਣਾ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ ਤੇ ਇਹਦੇ ਲਈ ਕੋਸ਼ਿਸ਼ ਵੀ ਜਾਰੀ ਰਹਿਣੀ ਚਾਹੀਦੀ ਹੈ। ਹੁਣ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।